ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਿੱਠੇ ਮੇਵੇ ਬੇਰੀ ਦੇਵੇ, ਫਿਰ ਵੀ ਵੱਟੇ ਖਾਵੇ। ਮਿੱਠੇ ਮੇਵੇ ਬੇਰੀ ਦੇਵੇ, ਫਿਰ ਵੀ ਵੱਟੇ ਖਾਵੇ। ਸਬਰ ਬੇਰੀ ਦਾ ਵੇਖ ਬੁੱਲ੍ਹਿਆ, ਨੇਕੀਆਂ ਕਰਦੀ ਜਾਵੇ। ਇਹ ਹੈ ਵੀ ਜਿਹੜਾ ਨਾ ਇਹ ਮੈਸੇਜ ਹੈ ਇੱਥੋਂ ਉਹ ਜਾਂਦਾ ਵੀ ਸਾਨੂੰ ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਲਾਲਚ ਤੋਂ ਇਨਸਾਨੀਅਤ ਦੀ ਖਿਦਮਤ ਕਰਨੀ ਚਾਹੀਦੀ, ਸੇਵਾ ਕਰਨੀ ਚਾਹੀਦੀ ਹੈ। ਉਹਦਾ ਫਲ ਨਹੀਂ ਦੇਖਣਾ ਚਾਹੀਦਾ ਸਾਨੂੰ ਕੀ ਮਿਲਣਾ ਹੈ, ਕਿਉਂਕਿ ਰੱਬ ਰਾਜ਼ੀ ਹੋਣਾ ਚਾਹੀਦਾ ਹੈ। ਜਿਹੜਾ ਇਹ ਮੈਂ ਪਹਿਲਾਂ ਜਿਵੇਂ ਕਿਹਾ, ਇਹ ਕਿਹੜਾ ਮੈਸੇਜ ਗਿਆ ਉਰੋਂ ਪੂਰੇ ਵਰਲਡ ਨੂੰ, ਸਾਡੀ ਭਾਈਚਾਰਕ ਸਾਂਝ ਦਾ, ਜਿੱਥੇ ਚੌਹਾਂ ਪਾਸੇ ਨਫ਼ਰਤਾਂ ਫੈਲਾਈਆਂ ਜਾ ਰਹੀਆਂ ਨੇ ਧਰਮ ਦੇ ਕੌਮਾਂ ਦੇ ਨਾਮ ਤੇ, ਉੱਥੋਂ ਇੱਕ ਮੁਹੱਬਤ ਦਾ ਸੁਨੇਹਾ ਜਾ ਰਿਹਾ ਹੈ। ਅਸਲ ਜਿਹੜੀ ਪ੍ਰੋਬਲਮ ਹੈ, ਸਾਡੇ ਲੋਕ ਧਰਮ ਦੇ ਨਾਮ ਤੇ ਇੰਡੀਆ ਸਾਡੇ ਪ੍ਰੋਬਲਮ ਖੜ੍ਹੀ ਕਰ ਰਹੇ ਨੇ, ਉਹ ਧਾਰਮਿਕ ਨਹੀਂ ਹੈਗੇ, ਕਿਉਂਕਿ ਧਰਮ ਨਾ ਤਾਂ ਜਨਮ ਦਾ ਵਿਸ਼ਾ ਹੈ, ਨਾ ਨਾਮ ਦਾ ਵਿਸ਼ਾ ਹੈ, ਨਾ ਪਹਿਰਾਵੇ ਦਾ ਵਿਸ਼ਾ ਹੈ। ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਨਾਮ ਨਹੀਂ ਹੈ। ਧਰਮ ਤਾਂ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਜਿਹੜਾ ਹੈ ਉਹ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ। ਜੇ ਅਸੀਂ ਸੋਚ ਨਾ ਬਦਲੀ, ਆਪਣਾ ਮਨ ਨਾ ਬਦਲਿਆ ਜਾਂ ਆਤਮਾ ਤੋਂ ਅਸੀਂ ਉਹਨੂੰ ਫਾਲੋ ਨਾ ਕੀਤਾ, ਤਾਂ ਅਸੀਂ ਧਾਰਮਿਕ ਹੈ ਹੀ ਨਹੀਂ, ਅਸੀਂ ਤਾਂ ਬਹਿਰੂਪੀ ਹਾਂ। ਠੀਕ ਹੈ ਨੀ? ਅਸਲ ਮਨ ਬਦਲਣ ਦੀ ਲੋੜ ਹੈ, ਸੋਚ ਬਦਲਣ ਦੀ ਲੋੜ ਹੈ, ਤਾਂ ਕਿ ਅਸੀਂ ਸਹੀ ਧਰਮ ਦੀ ਪਰਿਭਾਸ਼ਾ ਨੂੰ ਸਮਝੀਏ ਔਰ ਧਰਮ ਦੇ ਅਨੁਸਾਰ ਅਸੀਂ ਜੀਵਨ ਬਤੀਤ ਕਰੀਏ। ਦੇਖੋ, ਇਸਲਾਮ 'ਚ ਕਿਹਾ ਗਿਆ ਹੈ, ਇੱਕ ਚੈਪਟਰ ਹੈ ਅਲ ਮਾਇਦਾ, ਆਇਤ ਨੰਬਰ 32, أنه قتل نفسا بغير نفس أو فساد في الأرض فكأنما قتل الناس جميعا। ਜਿਸ ਨੇ ਕਿਸੇ ਨਿਰਦੋਸ਼ ਜਾਨ ਦਾ ਕਤਲ ਕੀਤਾ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। 47 'ਚ ਪਾਕਿਸਤਾਨ ਕਿਹਨਾਂ ਨੇ ਕਤਲ ਕੀਤਾ? ਸਿੱਖ ਹਿੰਦੂਆਂ ਨੂੰ ਕਿਹਨਾਂ ਨੇ ਮਾਰਿਆ? ਉਹ ਮੁਸਲਮਾਨ ਨਹੀਂ ਤੇ, ਮੁਸਲਮਾਨਾਂ ਦੇ ਭੇਸ 'ਚ ਤੇ। ਤੇ ਇੱਧਰ ਜਿਹੜਾ ਮੁਸਲਮਾਨਾਂ ਨੂੰ ਦੂਸਰਿਆਂ ਨੂੰ ਕਤਲ ਕੀਤਾ ਗਿਆ, ਉਹ ਸਿੱਖ ਨਹੀਂ ਤੇ, ਸਿੱਖਾਂ ਦੇ ਭੇਸ 'ਚ ਤੇ, ਕਿਉਂਕਿ ਬਾਬਾ ਨਾਨਕ ਦਾ ਫਰਮਾਨ ਹੈ, ਤਵਾਰੀਖ਼ ਗੁਰੂ ਖਾਲਸਾ ਅੰਗ 4, ਪੰਨਾ ਨੰਬਰ 420 ਤੇ, ਮਾਰਤ ਹੈ ਜੋ ਆਦਮੀ ਬਿਨਾ ਗੁਨਾਹ ਕਰਾਲ, ਪੈਂਦਾ ਏ ਦੋਜ਼ਖ ਆਵੀਐ ਜਿਤੇ ਦੇਹੀ ਬਾਲ। ਜਿਹੜਾ ਕਿਸੇ ਬੇਗੁਨਾਹ, ਬੇਕਸੂਰ, ਨਿਰਦੋਸ਼ ਬੰਦੇ ਨੂੰ ਮਾਰਦਾ ਹੈ, ਉਹ ਮਰਨ ਵਾਲੇ ਦੇ ਬਾਲਾਂ ਜਿੰਨੇ ਵਰਸ ਨਰਕ 'ਚ ਰਹਿੰਦਾ ਹੈ, ਕਿਉਂਕਿ ਮਨੁੱਖ ਨੂੰ ਰੱਬ ਨੇ ਆਪਣੇ ਨੂਰ ਤੋਂ ਪੈਦਾ ਕੀਤਾ ਹੈ। ਹੁਣ ਇੱਕ ਸੱਚਾ ਸਿੱਖ, ਜਿਹੜਾ ਗੁਰੂ ਸਿੱਖ ਹੈ, ਉਹ ਕਿਵੇਂ ਕਿਸੇ ਨਿਰਦੋਸ਼ ਦੀ ਹੱਤਿਆ ਕਰ ਸਕਦਾ ਹੈ? ਜਿਹੜਾ ਸੱਚਾ ਮੁਸਲਮਾਨ ਹੈ, ਉਹ ਕਿਸੇ ਨਿਰਦੋਸ਼ ਦੀ ਹੱਤਿਆ ਕਿਵੇਂ ਕਰ ਸਕਦਾ ਹੈ?
ਰਾਜਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਮੁਸਲਿਮ ਭਾਈਚਾਰਾ ਇੱਥੇ ਆਇਆ ਪਿੰਗਲਵਾੜੇ ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਆਪਣਾ ਰੋਜ਼ਾ ਉਰੇ ਖੋਲ੍ਹਿਆ?
ਇਹ ਸਾਡੇ ਕੋਲ ਪਿੰਗਲਵਾੜਾ ਬ੍ਰਾਂਚ ਸੰਗਰੂਰ ਵਿਖੇ ਸਾਡੇ ਕੋਲ ਇਹ ਦੂਸਰੀ ਵਾਰ, ਯਾਨੀ ਕਿ ਪਿਛਲੇ ਸਾਲ ਵੀ ਸਾਡੇ ਕੋਲ ਆਏ ਸੀਗੇ ਤੇ ਇਸ ਵਾਰ ਇਹ ਦੂਸਰੀ ਵਾਰ ਆਏ ਨੇ। ਮੈਂ ਇੱਕ ਪਿੰਗਲਵਾੜਾ ਸੇਵਾਦਾਰ ਹੀ ਹਾਂ, ਇੱਥੇ ਆਨਰੇਰੀ ਸੇਵਾ ਕਰਨ ਆ ਜਾਈਦਾ ਉਰੇ ਪਿੰਗਲਵਾੜਾ ਵਿਖੇ। ਇਹ ਜਿਸ ਤਰ੍ਹਾਂ ਇਹ ਰੋਜ਼ੇ ਖੋਲ੍ਹਣ ਨੇ, ਇੱਕ ਆਪਣੇ ਸਮਾਜ ਨੂੰ ਜਿਹੜੀ ਹੈ ਸਾਂਝੀਵਾਲਤਾ ਦਾ ਸੰਦੇਸ਼ ਬਹੁਤ ਵਧੀਆ ਜਾਂਦਾ ਹੈ। ਡਾਕਟਰ ਨਜ਼ੀਰ ਨੇ ਜੋ ਕਿ ਸਿੱਖ ਮੁਸਲਮਾਨ ਫਰੰਟ ਮਲੇਰਕੋਟਲਾ ਚਲਾ ਰਹੇ ਨੇ, ਸਾਂਝਾ ਮੋਰਚਾ ਮਲੇਰਕੋਟਲਾ ਵਿਖੇ ਚਲਾ ਰਹੇ ਨੇ, ਉਹ ਪਿਛਲੇ ਸਾਲ ਵੀ ਰੋਜ਼ੇ ਉਹਨਾਂ ਨੇ ਖੋਲ੍ਹੇ ਆ ਕੇ ਔਰ ਰੱਬ ਦੇ ਘਰੇ ਭਗਤ ਪੂਰਨ ਸਿੰਘ ਪਿੰਗਲਵਾੜਾ ਜਿਨ੍ਹਾਂ ਨੇ ਬਣਾਇਆ ਸੀ, ਉਹਨਾਂ ਦੇ ਘਰੇ ਇਹਨਾਂ ਨੇ ਆ ਕੇ ਦੂਸਰੇ ਸਾਲ ਨੇ ਜੋ ਆਪਣੇ ਰੋਜ਼ੇ ਇੱਥੇ ਖੋਲ੍ਹੇ ਨੇ। ਔਰ ਮੀਨਜ਼ ਜਿਹੜਾ ਆਪਾਂ ਈਸ਼ਵਰ ਦੀ ਗੱਲ ਕਰਦੇ ਹਾਂ, ਪ੍ਰਭੂ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਪਰਮਾਤਮਾ ਇੱਕ ਹੈ, ਆਪਾਂ ਸਾਰੇ ਉਹਨਾਂ ਦੇ ਬੱਚੇ ਹਾਂ। ਉਸ ਮੁੱਖ ਉਦੇਸ਼ ਨੂੰ ਰੱਖ ਕੇ ਜੋ ਇੱਕ ਸਾਂਝੀਵਾਲਤਾ ਦਾ ਸੰਦੇਸ਼ ਹੈ, ਉਹ ਇੱਥੇ ਆਏ ਨੇ ਤੇ ਇਹਨਾਂ ਨੇ ਆਪਣੇ ਜੋ ਰੋਜ਼ੇ ਨੇ ਉਹ ਅੱਜ ਇਸ ਧਰਤੀ ਦੇ, ਪਾਕ ਪਵਿੱਤਰ ਧਰਤੀ ਦੇ ਪਿੰਗਲਵਾੜਾ ਵਿਖੇ ਖੋਲ੍ਹੇ ਨੇ।